ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਅਸਪਾਲ ਕਲਾਂ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ। ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਸੱਜਣ ਨੇ, ਘਰੇਲੂ ਪਸ਼ੂ ਨੇ। ਤਿੰਨ ਪਸ਼ੂ ਦਿਖਾਵਾਂਗੇ। ਇੱਕ ਦੂਜਾ ਸੂਆ ਝੋਟੀ ਸੂੰਦੀ ਆ, ਗੱਭਣ ਆ, ਤੋਕੜ ਗੱਭਣ ਕਹਿ ਸਕਦੇ ਆ। ਇੱਕ ਨੀਲੀ ਰਾਵੀ ਦਾ ਤੋਹਫਾ ਤੇ ਇੱਕ ਜੇ ਗੱਲ ਕਰ ਲਈਏ ਆਪਾਂ ਸੱਜਣੋ, ਪੈ ਜਾਂਦੀ ਆ ਸਾਹੀਵਾਲ ਦੇ ਵਿੱਚ। ਇਸ ਵੱਛੀ ਦੇ ਬਾਈ ਕਹਿੰਦਾ ਸੀਮਨ ਆਪਾਂ ਰਖਾ ਵੀ ਦਿੱਤੇ। ਤੇ ਜੇ ਗੱਲ ਕਰ ਲਈਏ ਉਮਰ ਇਹਦੀ ਛੋਟੀ ਆ, ਹੈਗੀ ਆ ਦੰਦਾਂ 'ਚ ਹੀ, ਜਾਂ ਖੀਰੀ ਹੋਊਗੀ ਜਾਂ ਹੋਊਗੀ ਦੋ ਦੰਦ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਬਾਕੀ ਬਾਈ ਨਾਲ ਕਰਾ ਦੇਣਾ ਗੱਲਬਾਤ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਗੁਰਸੇਵਕ ਸਿੰਘ ਥਿੰਦ।
ਠੀਕ ਹੈ ਜੀ।
ਪਿੰਡ ਸਪਾਲ ਕਲਾਂ ਬਾਈ, ਤਹਿਸੀਲ ਧਨੌਲਾ, ਜ਼ਿਲ੍ਹਾ ਬਰਨਾਲਾ।
ਵਪਾਰ ਤਾਂ ਨਹੀਂ ਕਰਦੇ ਸੀ?
ਨਾ ਨਾ ਬਾਈ, ਵਪਾਰ ਦਾ ਕੰਮ ਨਹੀਂ ਕਰਦੇ।
ਠੀਕ ਹੈ ਗੱਲ। ਘਰ ਆਪਣਾ ਕਿਹੜੇ ਬੰਨੇ ਆ ਗਿਆ?
ਇਹ ਸਾਹੋਕੇ ਰੋਡ ਤੇ ਵੱਜਦਾ ਵੀਰੇ, ਸਪਾਲ ਕਲਾਂ।
ਸਾਹੋਕੇ ਰੋਡ ਤੇ।
ਹਾਂ।
ਆ ਵੇਚਣੇ ਬਾਈ ਕਹਿੰਦਾ ਤਾਂ ਨੇ, ਥੋੜੀ ਜਿਹੀ ਜੇ ਗੱਲ ਕਰ ਲਈਏ ਗਿਣਤੀ ਵੱਧ ਗਈ ਪਸ਼ੂਆਂ ਦੀ, ਹਨਾ?
ਹਾਂ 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 ਬਈ।
ਉਦਾਂ ਕੋਈ ਦਿੱਕਤ ਤਾਂ ਨਹੀਂ ਕਿਸੇ ਪਸ਼ੂ ਉਦਾਂ
ਨਾ ਨਾ ਬਾਈ। ਕੱਲੀ ਉਹ ਇੱਕ ਝੋਟੀ ਬਾਈ ਤਿੱਲ ਹੈਗੀ ਉਹ।
ਠੀਕ ਹੈ। ਹਾਂ, ਉਹ ਜਿਹੜੀ ਤਿੱਲ ਆ ਉਹ ਬਾਈ ਕਹਿੰਦਾ ਆਪਾਂ ਦੱਸ ਦਾਂਗੇ, ਕਿਉਂਕਿ ਇੱਕ ਵਪਾਰ ਵਾਲਾ ਕੰਮ ਨਹੀਂ ਹੈਗਾ। ਬਾਈ ਹੋਰਾਂ ਦੇ ਹੈਗੇ ਨੇ ਘਰੇਲੂ ਪਸ਼ੂ, ਸ਼ੌਂਕ ਨਾਲ ਤਿਆਰ ਕਰੇ ਹੋਏ ਨੇ। ਇੱਥੋਂ ਸ਼ੁਰੂ ਕਰ ਲਈਏ ਸੇਵਕ?
ਹਾਂ ਹਾਂ, ਕਰ ਦੋ।
ਆ ਤੋਰ ਬਾਈ, ਆ ਜਾ ਖੋਲ ਕੇ ਇਹਨੂੰ। ਇਹ ਪਹਿਲਾ ਸੂਆ ਸੂਗੀ?
ਹਾਂ ਹਾਂ, ਪਹਿਲਾ ਬਾਈ।
ਗੱਬਣ ਕਦੋਂ ਕਰਾਈ ਆ ਬਾਈ?
ਇਹ ਬਾਈ ਇੱਕ ਟੀਕਾ ਤਾਂ ਕੱਲ ਭਰਾਇਆ, ਇੱਕ ਪਰਸੋਂ ਭਰਾਇਆ ਇਹਦੇ।
ਇੱਕ ਕੱਲ ਤੇ ਇੱਕ ਪਰਸੋਂ ਭਰਾਇਆ, ਸਾਹੀਵਾਲ ਦਾ ਹੀ ਆ?
ਹਾਂ ਹਾਂ, ਸਾਹੀਵਾਲ ਦੇ।
ਆ ਸੀਮਨ ਬਾਈ ਕਹਿੰਦਾ ਸਾਹੀਵਾਲ ਦਾ ਲੱਗਿਆ ਤੇ ਉਮਰ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਾਂ ਤਾਂ ਇਹ ਸੱਜਣੋਂ ਵੱਛੀ ਹੋਊਗੀ ਖੀਰੀ ਜਾਂ ਵੱਧੋ ਵੱਧ ਦੋ ਦੰਦ ਹੋਊਗੀ।
ਹਾਂ, ਦੋ ਦੰਦ ਹੋਊਗੀ।
ਇਸ ਤੋਂ ਜ਼ਿਆਦਾ ਇਹਦੀ ਉਮਰ ਨਹੀਂ ਹੈਗੀ। ਸਾਂਭ ਸੰਭਾਲ ਬਾਈ ਨੇ ਸੋਹਣੀ ਕਰੀ ਆ ਤੇ ਸੀਮਨ ਵੀ ਸਾਹੀਵਾਲ ਦਾ ਲਵਾਇਆ। ਇੱਕ ਸੀਮਨ ਕੱਲ ਲਵਾਇਆ ਬਾਈ ਤੇ ਇੱਕ ਅੱਜ ਲਵਾਇਆ?
ਹਾਂ, ਨਾ, ਇੱਕ ਪਰਸੋਂ ਵੀਰੇ।
ਹਾਂ, ਇੱਕ ਪਰਸੋਂ ਤੇ ਇੱਕ ਕੱਲ।
ਹਾਂ ਹਾਂ ਬਾਈ।
ਤੇ ਹੁਣ ਜਿਵੇਂ ਡਾਕਟਰ ਨੇ ਦੱਸਿਆ ਹੋਣਾ ਵੀ ਕਿੱਦਾਂ ਰਹਿਣ ਦੇ ਚਾਂਸ ਹੈਗੇ?
ਹਾਂ ਹਾਂ ਬਾਈ, ਹੈਗੇ ਪੱਕਾ।
ਠੀਕ ਹੈ ਗੱਲ।
ਹਾਂ।
ਆ ਚਾਂਸ ਬਾਈ ਕਹਿੰਦਾ ਰਹਿਣ ਦੇ ਨੇ।
ਦੋ ਹੀ ਭਰਾਏ ਨੇ ਸੀਮਨ ਆਪਾਂ, ਫਿਰ ਨਹੀਂ ਵੈਸੇ ਇੱਕ ਭਰਾ ਲੈਂਦੇ ਨੇ ਨਾ।
ਹਾਂਜੀ।
ਹਾਂ।
ਤੇ ਜਾਤ ਨਸਲ ਵੱਛੀ ਦੀ ਬਹੁਤ ਚੰਗੀ ਆ, ਬਿਊਟੀ ਵਾਲੇ ਪੱਖ ਤੋਂ ਵੀ ਸੋਹਣੀ ਆ ਤੇ ਬਾਕੀ ਦੁੱਧ ਵਾਲਾ ਅੱਗੇ ਤੁਹਾਨੂੰ ਬਲ ਢਿੱਲਾਂ ਇਹਦੀਆਂ ਦੱਸਦੀਆਂ ਨੇ ਵੀ ਸੋਹਣਾ ਪਾਊਗੀ, ਲੇਵਾ ਸੋਹਣਾ ਬਣਾਊਗੀ। ਤੇ ਇੱਕ ਆਪਾਂ ਕਹਿ ਲੈਣਾ ਬਾਹਲੇ ਵੱਡੇ ਕੱਦ ਕਾਠ ਚ ਨਹੀਂ ਹੈਗੀ, ਕੱਦ ਕਾਠ ਆ ਗਿਆ ਮੀਡੀਅਮ ਉਮਰ ਦੇ ਹਿਸਾਬ ਨਾਲ ਆ। ਜਿਵੇਂ ਆਪਾਂ ਇਹਦੇ ਗਲ ਦੇ ਨੀਚੇ ਗਲ ਕੰਬਲ ਕਹਿ ਦਿੰਦੇ ਆ, ਉਹਦੀ ਗੱਲ ਕਰ ਲਈਏ ਬਾਈ ਜਾਂ ਧੁੰਨ ਦੀ ਗੱਲ ਕਰ ਲਈਏ, ਤਕਰੀਬਨ ਤਕਰੀਬਨ ਬਾਈ ਜਿਆਦੇ ਪੱਖ ਇਹਦਾ 80-85% ਸਾਹੀਵਾਲ ਚ ਆ ਗਿਆ ਨਾ।
ਸਾਹੀਵਾਲ ਚ ਆ ਗਿਆ, ਹਾਂ ਬਾਈ।
ਸੁਭਾਅ ਦੀ ਕਿਵੇਂ ਬਾਈ ਇਹ?
ਠੰਡੀ ਆ ਬਾਈ ਜਮਾਂ।
ਸੁਭਾਅ ਦੀ ਠੰਡੀ ਸੀਲ ਬਿਲਕੁਲ। ਤੇ ਰੇਟ ਇਹਨਾਂ ਦਾ ਕਿਵੇਂ ਕਰਾਂਗੇ ਆਪਾਂ?
ਰੇਟ ਬਾਈ ਫੋਨ ਤੇ ਰੱਖ ਲਾਂਗੇ।
ਠੀਕ ਆ ਗੱਲ। ਆ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਰੇਟ ਇਹਨਾਂ ਦਾ ਤਕਰੀਬਨ ਸਾਰੇ ਪਸ਼ੂਆਂ ਦਾ ਜਾਇਜ਼ ਜਿਹਾ ਰੇਟ ਹੋਊਗਾ, ਜਿੰਨੀ ਇਹਨਾਂ ਦੀ ਕੁਆਲਿਟੀ ਆ, ਰੇਟ ਕੁਆਲਿਟੀ ਦੇ ਹਿਸਾਬ ਨਾਲ ਹੋਊਗਾ। ਤੇ ਹੁਣ ਗੈਰੀ ਲਿਆ 2 ਨੰਬਰ ਵਾਲੀ ਝੋਟੀ ਤੇ ਕੈਮਰਾ, ਤੋਰ ਦੇ ਖੋਲ ਕੇ। ਇਹ ਆ ਗਈ ਪਿਓਰ ਨੀਲੀ ਚ ਕਹਿ ਸਕਦੇ ਆਪਾਂ, 100 ਦਾ 100।
ਹਾਂ।
ਤੇ ਬਾਡੀ ਵੀ ਚੰਗੀ ਆ, ਮਾਰਕਿੰਗ ਵਾਲੇ ਪੱਖ ਤੋਂ ਵੀ ਬਹੁਤ ਚੰਗੀ ਆ ਕੱਟੀ। ਤੇ ਅੱਖ ਵਾਲੇ ਪੱਖ ਤੋਂ ਗੱਲ ਕਰ ਲਈਏ ਤੇ ਪ੍ਰੋਪਰ ਮਾਰਕਿੰਗ ਆ ਜਿਹੜੀ ਪ੍ਰੋਪਰ ਜੀ ਆ ਗਈ, ਓਵਰ ਨਹੀਂ ਹੈਗੀ ਭੋਰਾ ਵੀ।
ਹਾਂਜੀ।
ਇਹ ਦੰਦਾਂ 'ਚ ਮੇਰਾ ਖਿਆਲ ਆ ਬਈ ਦੋ ਦੰਦ ਆ ਨਾ?
ਦੋ ਦੰਦ ਆ ਬਾਈ, ਹਾਂ।
ਇਹਦੇ ਤਾਂ ਨਹੀਂ ਸੀਮਨ ਲਵਾਇਆ?
ਨਾ ਬਈ, ਇਹ ਤਾਂ ਹੀਟ ਚ ਲੰਘ ਗਈ ਸੀਗੀ, ਮੈਂ ਅਗਲਾ ਆਪਦੀ ਸਮਝ ਨਾਲ ਭਰਾ ਲੂਗਾ।
ਠੀਕ ਹੈ ਗੱਲ।
ਹਾਂ, ਇਹ ਕੰਮ ਬਾਈ ਨੇ ਆਪਾਂ ਕਹਿ ਸਕਦੇ ਹਾਂ ਵੀ ਯਾਰ ਚੰਗਾ ਕੰਮ ਕਰਿਆ, ਕਿਉਂਕਿ ਬਾਈ ਨੇ ਸੋਚਿਆ ਵੀ ਆਪਾਂ ਇਹ ਪਸ਼ੂ ਸੇਲ ਕਰਨਾ ਹੈ, ਕਿਉਂਕਿ ਜਿਹੜਾ ਭਰਾ ਬਾਈ ਇਹਨੂੰ ਪੈਸੇ ਲਾ ਕੇ ਚੰਗੇ ਸ਼ੌਂਕ ਨਾਲ ਖਰੀਦੂਗਾ, ਉਹ ਫਿਰ ਆਪਦੀ ਮਰਜ਼ੀ ਦਾ ਨੀਲੀ ਦਾ ਵੀ ਕਿਹੜਾ ਸੀਮਨ ਇਹਦੇ ਲਵਾਉਣਾ ਹਨਾ।
ਹਾਂਜੀ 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 ਬਈ। ਹਾਂਜੀ ਹਾਂ ਬਈ, ਫਿਰ ਅਗਲਾ ਯਕੀਨ ਨਹੀਂ ਨਾ ਰੱਖਦਾ ਉਹਨਾਂ ਦਾ ਕੋਈ।
ਹਾਂ, ਵੀ ਹੋ ਸਕਦਾ ਵੀ ਬਾਈ ਨੇ ਯਾਰ ਸਾਣ ਤੋਂ ਹੀ ਨਾ ਕਰਾਤੀ ਹੋਵੇ ਜਾਂ ਸੀਮਨ ਨਾ ਕੋਈ ਹੋਰ ਲਵਾਤਾ ਹੋਵੇ, ਉਹ ਗੱਲ ਆ।
ਹਾਂ ਹੂੰ ਹਾਂਜੀ ਹਾਂਜੀ ਹਾਂ।
ਥਣ ਇਹਦੇ ਬਾਈ ਸਿੰਗਲ ਚਾਰ ਨੇ, ਫਾਲਤੂ ਤਾਂ ਨਹੀਂ ਕੋਈ?
ਨਾ ਨਾ ਬਈ,
ਆ ਥਣ ਇਹਦੇ ਬਾਈ ਕਹਿੰਦਾ ਸਿੰਗਲ ਚਾਰ ਹੀ ਆ ਗਏ, ਤੇ ਕੱਦ ਕਾਠ ਵੀ ਸੋਹਣਾ ਤੇ ਸੁਭਾਅ ਦੀ ਵੀ ਕੱਟੀ ਠੰਡੀ ਆ ਗਈ ਬਿਲਕੁਲ, ਕਿਉਂਕਿ ਨੀਲੀ ਰਾਵੀ ਦੇ ਆਪਾਂ ਜੇ ਗੱਲਬਾਤ ਕਰ ਲਈਏ ਪਸ਼ੂ ਠੰਡੇ ਹੁੰਦੇ ਆ ਤਕਰੀਬਨ।
ਦਿਖਾ ਦਿਓ ਵੀਰੇ।
ਥਣ ਇਹਦੇ ਤਕਰੀਬਨ ਸਿੰਗਲ ਚਾਰ ਆ ਗਏ ਤੇ ਮਾਰਕਿੰਗ ਵਾਲੇ ਪੱਖ ਤੋਂ ਬਹੁਤ ਸੋਹਣੀ ਆ ਗਈ। ਇਧਰੋਂ ਦਿਖਾ ਦੀ ਗਰੀ, ਅੱਖਾਂ ਵੀ ਦੋਨੇ ਪਿਓਰ ਨੀਲੀ ਦੀਆਂ ਆ ਗਈਆਂ, ਮੱਥੇ 'ਚ ਪਟਾ ਆ ਗਿਆ, ਸਿੰਗ ਵੀ ਥੋੜਾ ਵਾਈਟ ਆ ਗਿਆ, ਇੱਕ ਪੈਰਾਂ ਤੇ ਆ ਗਏ, ਸ਼ੂਹ ਤੇ ਆ ਗਿਆ ਤੇ ਪੂਛ ਤੇ ਆ ਗਿਆ। ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਆ ਵੀ 100 ਦਾ 100 ਪਿਓਰ ਨੀਲੀ ਚ ਆ। ਐਂ ਤਾਂ ਨਹੀਂ ਪਤਾ ਬਾਈ ਕਿਹੜੇ ਦੀ ਆ?
ਨਾ ਵੀਰੇ, ਐ ਆਪਾਂ ਬਾਕੀ ਲਿਖਿਆ ਹੋਊਗਾ ਦੱਸ ਦਾਂਗੇ ਵੀਰੇ, ਦੇਖ ਕੇ ਜਿਹੜਾ ਕੋਈ ਲਊਗਾ।
ਠੀਕ ਆ ਗੱਲ।
ਹਾਂ
ਉਹ ਬਾਈ ਕਹਿੰਦਾ ਆਪਾਂ ਦੱਸ ਦਾਂਗੇ ਵੀ ਆਪ ਕਿਹੜੇ ਟੀਕੇ ਦੀ ਆ।
ਹਾਂ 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 ਵੀਰੇ, ਉਹ ਦੱਸ ਦਾਂਗੇ।
ਆਹ ਟੀਕੇ ਦੀ ਡਿਟੇਲ ਵੀ ਬਾਈ ਕਹਿੰਦਾ ਦੱਸ ਦਾਂਗੇ, ਕਿਉਂਕਿ ਕਾਫੀ ਜ਼ਿਆਦਾ ਪਸ਼ੂ ਬਾਈ ਕੋਲ ਰੱਖੇ ਹੋਏ ਨੇ, ਉਹਦੇ ਕਰਕੇ ਵੀ ਰਜਿਸਟਰ 'ਚ ਇਹਦਾ ਬਾਇਓ ਡਾਟਾ ਲਿਖਿਆ ਹੋਇਆ, ਉੱਥੋਂ ਬਾਈ ਕਹਿੰਦਾ ਆਪਾਂ ਦੱਸ ਦਾਂਗੇ।
ਹਾਂ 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 ਵੀਰੇ, ਸਾਰਿਆਂ ਦਾ। ਹਾਂ
ਤੇ ਹੁਣ ਮਾਰਦੇ ਗਰੀ 3 ਨੰਬਰ ਵਾਲੀ ਤੇ ਕੈਮਰਾ ਤੋਰ ਦੋ ਜੀ ਖੋਲ ਕੇ। ਆ ਝੋਟੀ ਇਹ ਵੀ ਫੁੱਲ ਸ਼ੌਕੀਨ ਆ ਹਨਾ।
ਵੀਰੇ, ਇਹ ਝੋਟੀ ਤਾਂ ਵੇਚਣ ਵਾਲੀ ਹੋਈ ਨਹੀਂ ਸੀ ਗੱਲ ਮੁਕਾ, ਸਾਡੇ ਕੋਲ ਡੰਗਰ ਜ਼ਿਆਦੇ ਕਰਕੇ।
ਹਾਂ
ਠੀਕ ਹੈ ਜੀ,
ਇਹ ਝੋਟੀ ਹੁਣ ਇਹ ਮੁੰਡਾ ਕਹਿੰਦਾ ਮੈਂ ਵੇਚਣੀ ਹੈ,
ਹਾਂ
ਠੀਕ ਹੈ, ਠੀਕ ਹੈ ਗੱਲ ਆ।
ਇਹਦੀ ਕੋਈ ਕੀਮਤ ਨਹੀਂ ਹੈ ਝੋਟੀ ਦੀ। ਹਾਂ,
ਲਾਣੇਦਾਰ ਵੀ ਕਹਿੰਦਾ ਇਹਦੀ ਯਾਰ ਕੀਮਤ ਨਹੀਂ, ਬਾਕੀ ਇਹ ਚੀਜ਼ ਦੀ ਕੀਮਤ ਵੀ ਨਹੀਂ ਹੈਗੀ ਕੋਈ, ਕਿਉਂਕਿ ਜਿਹੜੇ ਹਿਸਾਬ ਨਾਲ ਆ
22 ਲੀਟਰ ਦੁੱਧ ਹੈ ਇਹਦੀ ਮਾਂ ਥੱਲੇ।
ਹਾਂ
ਬਿਊਟੀ ਵਾਲੇ ਪੱਖ ਤੋਂ ਆ ਗਈ ਜੀ, ਸਿੰਗ ਬਿਲਕੁਲ ਬੰਦ ਆ ਗਿਆ, ਸ਼ੌਕੀਨ ਵੀ ਫੁੱਲ ਆ ਗਈ। ਇਹਦੇ ਥਣ 'ਚ ਦਿੱਕਤ ਕਿਹੜੇ ਚ ਆ ਬਾਈ?
ਇਹਦੇ ਥਾਂ 'ਚ ਕੋਈ ਨੁਕਸ ਪੈ ਗਿਆ, ਇਹ ਥਾਂ ਤੇ ਥੱਲੇ ਨਹੀਂ ਦੁੱਧ ਆਉਂਦਾ, ਤਾਹਾਂ ਤੋਂ ਲਾਉਂਦੀ ਹੈ ਪੂਰਾ
ਠੀਕ ਹੈ ਜੀ,
ਹਾਂ ਵੀ
ਫੁੱਲ ਜਮਾ।
ਠੀਕ ਹੈ,
ਚੱਲ ਵੀ ਸਕਦਾ ਬਈ, ਆਪਾਂ ਵੀ ਵੈਸੇ ਤਿੰਨ ਕਹਿ ਕੇ ਦੇਵਾਂਗੇ।
ਡਾਕਟਰ ਤਾਂ ਕਹਿੰਦਾ ਵੀ ਚੱਲੂ, ਪਰ
ਹਾਂ
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਆਪਾਂ ਨਹੀਂ ਕਹਿ ਸਕਦੇ ਵੀ ਥੱਲਿਓਂ ਨਹੀਂ ਦੁੱਧ ਇਹਦੇ ਆਉਂਦਾ, ਤਾਹਾਂ ਤੋਂ ਪੂਰਾ ਪਸਮਾ ਕਰਦੀ ਹੈ।
ਹਾਂ
ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਗਈ, ਸਿੰਗ ਵੀ ਬਿਲਕੁਲ ਛੋਟਾ ਆ ਗਿਆ, ਬੰਦ ਸਿੰਗ ਚ ਆ ਗਈ।
ਹਾਂਜੀ ਹਾਂਜੀ ਬਈ।
ਹਾਂ,
ਇੱਥੋਂ ਕਿਹੜਾ ਹੋਰ ਘੁਮਾ ਲਈ ਬਾਈ, ਇੱਥੋਂ ਐ ਨੂੰ ਘੁਮਾ ਲਈ, ਖੁੱਲੇ ਥਾਂ ਚੋਂ ਐ ਨੂੰ ਲੈ ਜੀ।
ਇਹਦਾ ਇੱਕ ਕੰਠ ਹੈ ਝੋਟੀ
ਇਹਨੇ ਪਹਿਲਾਂ ਨੇ ਬਾਈ ਦੁੱਧ ਕਿੰਨਾ ਕੁ ਦਿੱਤਾ ਤਾਜੀ ਨੇ?
ਹੈ ਇਹ।
ਇਹਨੇ ਬਈ 15-16 ਲੀਟਰ ਵਾਂਗੂ ਦਿੱਤਾ।
15 ਕਿਲੋ।
ਹਾਂ,
ਹਾਂ ਹਾਂ, 15 ਕਿਲੋ।
ਤੇ ਹੁਣ ਗੱਬਣ ਇਹ ਮੇਰਾ ਖਿਆਲ ਆ 2.25 ਮਹੀਨੇ ਦੀ ਹੋ ਗਈ।
ਇਹ ਬਈ ਹਾਂ, 2.25 ਮਹੀਨੇ, 26 ਤਰੀਕ ਨੂੰ 3 ਮਹੀਨੇ ਪੂਰੇ ਹੋ ਜਾਣਗੇ ਇਹਦੇ।
ਆ ਗੱਬਣ ਹੋ ਗਈ ਸੱਜਣੋ 2.25 ਮਹੀਨਿਆਂ ਦੀ, ਚੈੱਕ ਬਾਈ ਨੇ ਕਰਾਈ ਨਹੀਂ, ਉਹ ਰੇਟ ਬਾਈ ਨਾਲ ਸੌਦਾ ਹੋਇਆ ਜਾਂ ਕਰ ਲਿਓ। ਗੱਬਣ ਨਿਕਲ ਆਈ ਤਾਂ ਉਹ ਸੌਦਾ ਹੋ ਜਾਊਗਾ, ਜੇ ਝੋਟੀ ਖਾਲੀ ਨਿਕਲਦੀ ਆ ਬਾਈ ਤਾਂ ਉਹ ਸੌਦਾ ਹੋ ਜਾਊਗਾ ਨਾ।
ਤਾਂ ਉਹ ਜਿਹਾ ਹੋ ਜੂ ਬਈ। ਹਾਂ ਹਾਂ ਹਾਂਜੀ ਹਾਂਜੀ।
ਸੀਮਨ ਪਤਾ ਬਾਈ ਇਹਦੇ ਕਿਹੜਾ ਲੱਗਿਆ?
ਸੀਮਨ ਵੀਰੇ ਇਹਦੇ ਮੋਹਰਾਂ ਦੇ ਹੀ ਲੱਗਿਆ, ਇਹ ਨਹੀਂ ਪਤਾ, ਲਿਖਿਆ ਹੋਇਆ ਹੈਗਾ ਮੇਰੇ ਕੋਲ, ਉਹ ਡਿਟੇਲ ਦੇ ਦਾਂਗੇ ਆਪਾਂ ਸਾਰੀ।
ਠੀਕ ਆ ਗੱਲ, ਡਿਟੇਲ ਬਾਈ ਕਹਿੰਦਾ ਸਾਰੀ ਦੇ ਦਾਂਗੇ।
ਹਾਂ
ਜਿਵੇਂ ਆਪਾਂ ਕਹਿ ਲਈਏ ਥਣ ਬਾਈ ਕਹਿੰਦਾ ਡਾਕਟਰ ਨੇ ਕਿਹਾ ਵੀ ਚੱਲ ਪੂ, ਪਰ ਆਪਾਂ ਤਿਲ ਕਹਿ ਕੇ ਦੇਵਾਂਗੇ।
ਹਾਂ
ਪਰ ਊਂ ਜੇ ਗੱਲ ਕਰ ਲਈਏ ਯਾਰ ਝੋਟੀ ਮੇਲੇ 'ਚ ਖੜਾਉਣ ਵਾਲੀ ਝੋਟੀ ਆ,
ਸੋਹਣੀ ਸੁਨੱਖੀ ਬਹੁਤ ਆ ਬਈ। ਹਾਂ
ਡਰਾਈ ਬਿਊਟੀ ਦਾ ਕੰਪੀਟੀਸ਼ਨ ਜਿੱਤਣ ਵਾਲੀ ਝੋਟੀ ਦੀ ਮੇਲੇ 'ਚ ਸੋਹਣੀ ਸੁਨੱਖੀ ਵੀ ਫੁੱਲ ਆ। ਤੇ ਜਿਵੇਂ ਲਾਣੇਦਾਰ ਨੇ ਦੱਸਿਆ ਵੀ ਯਾਰ ਇਹਦੀ ਮਾਂ ਦਾ ਰਿਕਾਰਡ ਆ ਜਿਹੜਾ 20-22 ਕਿਲੋ ਦਾ ਰਿਕਾਰਡ ਹੈ। ਝੋਟੀ ਚੰਗੀ ਆ ਹਰੇਕ ਪੱਖ ਤੋਂ। ਬੈਠਣ ਵਾਲਾ ਥਣ ਆ ਬਾਈ, ਉਹ ਲਾਉਂਦੀ ਤਾਂ ਜੋਸ਼ ਤਾਂ ਮਾਰਦੀ ਆ ਨਾ,
ਹਾਂ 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 ਵੀਰੇ ਹਾਂ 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 ਵੀਰੇ ਹਾਂ। ਮੰਨ ਜੇ ਸਲਾਈ ਪਾ ਕੇ ਇੱਕ ਦੋ ਵਾਰੀ ਸੀ ਕਢਵਾਇਆ ਵੀ, ਉਹ ਚੱਲ ਪੈਂਦਾ ਵਧੀਆ, ਫਿਰ ਨਿਕਲਦਾ ਦੁੱਧ।
ਉਹ ਚੱਲ ਪੈਂਦਾ ਆ।
ਹਾਂ
ਪਰਲੇ ਪਰਲੇ ਬੰਨੇ ਹੋ ਕੇ ਦਿਖਾ ਦੀ ਗਰੀ, ਫੇਸ ਵਾਲੇ ਪੱਖ ਤੇ ਮਾਰਦੀ ਕੈਮਰਾ, ਇਧਰਲੇ ਬੰਨਿਓ ਸ਼ਕੀਨ ਵੀ ਫੁੱਲ ਆ ਗਈ।
ਤੇ ਸੁਭਾਅ ਦੀ ਵੀ ਯਾਰ ਠੰਡੀ ਸੀਲ ਆ ਗਈ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਪਿਓਰ ਮੋਹਰਾ ਚ ਆ ਗਈ ਕੱਟੀ ਹੈ ਨਾ।
ਠੰਡੀ ਸੀਲ ਵੀ ਬਹੁਤ ਹੈ ਬਾਈ, ਹਾਂ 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 ਹਾਂ।
ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਨੇ 15 ਕਿਲੋ ਦੁੱਧ ਹਾਜ਼ਰ ਪਹਿਲਣ ਨੇ ਕਰਿਆ ਤਾਜੀ ਨੇ। ਅੱਜ ਕਿੰਨਾ ਕਾ ਬਾਈ?
ਅੱਗੇ ਫਿਰ ਮਤਲਬ ਹੁਣ ਦੁੱਧ ਕਿੰਨਾ ਦਿੰਦੀ ਹੈ?
4-5 ਲੀਟਰ ਹੋਊ ਬਾਈ ਹੈਗਾ ਥੱਲੇ।
ਹੁਣ ਦੁੱਧ ਕਿੰਨਾ ਦਿੰਦੀ ਹੈ? ਹੈ
6 ਕਿਲੋ। ਹਾਂ
6 ਕਿਲੋ ਹੈਗਾ ਤਿੰਨਾਂ ਥਣਾਂ ਚੋਂ।
ਹਾਂ ਹਾਂ, ਤਿੰਨਾਂ ਥਣਾਂ ਚ ਬਾਈ।
ਆਂਦੇ ਚਾਰੇ ਚੱਲਦੇ ਹੁੰਦੇ ਕਰਦਾਂ ਦੀ 9 ਦੇ ਗੇੜਾ, 8-9 ਦੇ ਗੇੜਾ।
ਹਾਂ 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 ਬਾਈ, ਹਾਂ ਹਾਂ।
ਵੀਰੇ, ਬਾਕੀ ਇਹ ਬੰਦ ਵੀ ਹੁਣੀ ਹੋਇਆ ਥਣ।
ਠੀਕ ਆ ਗੱਲ।
ਹਾਂ, ਇਹ ਨਹੀਂ ਪਤਾ ਕਦੋਂ ਚੱਲ ਪਏ, ਬੰਦ ਹੁਣੀ ਹੋਇਆ ਥਣ ਇਹਦਾ, ਪਹਿਲਾਂ ਚੱਲਦਾ ਸੀ।
ਇਹਦੀ ਮਾਂ ਦਾ ਵੀ ਬਾਈ 22 ਲੀਟਰ ਦਾ ਰਿਕਾਰਡ ਹੈਗਾ।
ਨੀਲੀ ਰਾਵੀ ਦਾ।
ਹਾਂ, ਇਹਦਾ
ਹਾਂ, ਨੀਲੀ ਰਾਵੀ ਦਾ।
ਨੀਲੀ ਵੀ ਹੈਗੀ ਆਪਣੇ ਕੋਲ ਇਹਦੀ ਮਾਂ?
ਨਾ, ਨਹੀਂ ਆਪਣੇ ਲਵੇ ਹੈ ਨਹੀਂ ਬਾਈ, ਸੇਲ ਕਰਤੀ ਸੀ ਉਹ।
ਠੀਕ ਆ ਗੱਲ।
ਹਾਂ
ਆ ਰਿਕਾਰਡ ਬਾਈ ਕਹਿੰਦਾ 20-22 ਕਿਲੋ ਨੀਲੀ, ਇਹਦੀ ਮਾਂ ਵੀ ਪਿਓਰ ਨੀਲੀ ਸੀ ਬਾਈ।
ਪੂਰੀ ਪੂਰੀ ਜਮਾ ਵੀਰੇ ਸਿਰੇ ਦੀ ਭਾਈ
ਹਾਂ, ਪਿਓਰ ਨੀਲੀ ਬਾਈ। ਹਾਂ,
ਆਹ ਨੰਬਰ ਬੋਲ ਦਿਓ ਬਾਈ ਆਪਣਾ।
ਸਾਡੀ ਆਪਦੀ ਘਰ।
ਨੰਬਰ ਬਾਈ 98153 10639।
98153
10 ਹੀ।
10639। 39।
10639 ਬਾਈ ਦਾ ਨੰਬਰ ਆ। ਪਿੰਡ ਹੈਗਾ ਅਸਪਾਲ ਕਲਾਂ, ਤਹਿਸੀਲ ਧਨੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ
ਪਸ਼ੂ ਬਾਈ ਦੇ ਤਿੰਨੀ ਕੁਆਲਿਟੀ ਦੇ ਨੇ। ਇਹਨਾਂ ਤਿੰਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।
ਹਾਂਜੀ ਹਾਂਜੀ ਬਾਈ, ਠੀਕ।